Hello friend.
Hello ਕਿਰਨਾ।
ਚਟਨੀ ਨਾਲ ਰੋਟੀ ਖਾ ਲਓ, ਚਟਨੀ ਨਾਲ।
ਚਟਨੀ ਨਾਲ? ਨਾ ਯਾਰ, ਮੈਂ ਤਾਂ ਨਹੀਂ ਖਾਣੀ। ਵੈਸੇ ਕਿਰਨਾ, ਤੇਰੀ ਡਾਈਟ ਫੋਲੋ ਦਾ ਕੀ ਰਾਜ ਆ?
ਇਹ ਮੇਰੀ ਡਾਈਟ ਫੋਲੋ ਦਾ ਰਾਜ ਹੈ ਚਟਨੀ।
ਆ ਕਿਰਨਾ, ਤੂੰ ਤਾਂ ਸਾਰਾ ਦਿਨ ਵੀਡੀਓ ਬਣਾਉਣੀ ਆ, ਆ ਰੋਟੀਆਂ ਕਿਹਨੇ ਪਕਾਈਆਂ?
ਇਹ ਰੋਟੀਆਂ ਬਈ ਤੋਰੀ ਮੂਹੇ ਨੇ ਪਕਾਈਆਂ ਭਰਾਵੋ।
ਅੱਛਾ, ਤੇ ਆ ਚਟਣੀ ਕਿਹਨੇ ਬਣਾਈ ਆ?
ਚਟਨੀ ਮੈਂ ਬਣਾਈ ਆ।
ਤੇ ਇਹਦੇ ਵਿੱਚ ਕੀ ਕੁਝ ਪਾਇਆ?
ਵਿੱਚ ਇਹਦੇ ਪਾਇਆ ਲਸਣ, ਪਿਆਜ਼।
ਅੱਛਾ, ਚੱਲ ਠੀਕ ਆ ਕਿਰਨਾ, ਤੂੰ ਖਾ ਰੋਟੀਆਂ, ਮੈਂ ਹੁਣ ਗੀਤਾ ਨੂੰ ਪੁੱਛ ਲਵਾਂ। ਹਾਂ ਗੀਤਾ, ਤੂੰ ਕਾਹਦੇ ਨਾਲ ਖਾਧੀ ਰੋਟੀ?
ਚਟਨੀ ਨਾਲ।
ਤੇ ਰੋਟੀਆਂ ਕਿੰਨੀਆਂ ਖਾਧੀਆਂ?
ਚਾਰ ਰੋਟੀਆਂ।
ਚੱਲ ਠੀਕ ਆ ਯਾਰ, ਹੁਣ ਮੈਂ ਗਾਇਸ ਭੈਣ ਨੂੰ ਪੁੱਛ ਲਵਾਂ। ਹੈਲੋ ਗਾਇਸ ਭੈਣੇ।
ਹੈਲੋ ਗਾਇਸ ਵੀਰੇ।
ਆ ਭੈਣੇ, ਤੂੰ ਕਾਹਦੇ ਨਾਲ ਰੋਟੀ ਖਾਈ ਜਾਂਦੀ ਆ?
ਨਾਲ ਗਾਇਸ ਵੀਰੇ, ਗੰਢਿਆਂ ਦੀ ਚਟਨੀ ਹੈ, ਨਾਲ ਧਨੀਆ ਵੀ ਪਾਇਆ ਤੇ ਚਿੱਬੜ ਵੀ ਪਾਏ ਆ।
ਤੇ ਆ ਭੈਣੇ, ਥੱਲੇ ਕੀ ਆ ਕੌਲੀ 'ਚ?
ਤੇ ਦਹੀਂ ਨਾਲ ਖਾਣੀ ਗੰਢਿਆਂ ਵਾਲਾ। ਭੁੱਖ ਲੱਗੀ ਸੀ, ਗਵਾਂਢੀਆਂ ਦੇ ਘਰੇ ਆਈ, ਰੋਟੀਆਂ ਲੱਥਦੀਆਂ ਸੀ, ਮੈਂ ਕਿਹਾ ਮੈਂ ਵੀ ਖਾ ਲੈਂਦੀ ਆ।
ਉਹ ਭੈਣੇ, ਗੱਲਾਂ ਬਾਅਦ ਚ ਮਾਰ ਲਈ, ਥੱਲੇ ਵੀ ਦੇਖ ਲਾ ਕੌਲੀ ਵੱਲ, ਕਿਤੇ ਮਿੱਟੀ ਨਾ ਲਾ ਲਾ ਰੋਟੀ ਖਾਈ ਆਵੇਂ।